ਜਿਸ ਦਿਨ ਉਹ ਮਰਦੇ ਹੈ, ਉਸ ਰਾਤ ਨੂੰ, ਪਹਿਲੀ ਰਾਤ, ਉਹ ਰਾਤ ਦੇ 1:30 ਵਜੇ ਤੱਕ ਮੇਰੇ ਘਰ ਰਹੇ, ਮੇਰੇ ਕੋਲ ਆਏ।
ਹੂੰ। ਤੇ ਜਿਸ ਦਿਨ ਤੁਹਾਡੇ ਨਾਲ ਸੀ ਆਖਰੀ ਰਾਤ, ਤਾਂ ਉਸ ਦਿਨ ਕਹਿੰਦੇ ਸੀ ਕਿ ਚਮਕੀਲੇ ਨੇ ਸ਼ਰਾਬ ਵੀ ਪੀਤੀ ਸੀ।
ਨਹੀਂ, ਸ਼ਰਾਬ ਤਾਂ ਤਕਰੀਬਨ ਪੀ ਲੈਂਦੇ, ਸ਼ਰਾਬ ਤਾਂ ਤਕਰੀਬਨ ਸਾਰੇ ਕਲਾਕਾਰ ਪੀ ਲੈਂਦੇ ਆ।
ਹੂੰ। ਜਦ ਤੁਸੀਂ ਚਮਕੀਲੇ ਨੂੰ ਕਹਿੰਦੇ ਸੀ ਕਿ ਨਾ ਲਿਖਿਆ ਕਰਿਓ ਜੀ, ਤਾਂ ਚਮਕੀਲੇ ਦਾ ਜਵਾਬ ਕੀ ਹੁੰਦਾ ਸੀ ਅੱਗੋਂ ਦੀ?
ਮੈਨੂੰ ਕਹਿੰਦਾ ਸੀ, ਬਾਈ ਜੀ ਤੁਸੀਂ ਬਹੁਤੇ ਸਿਆਣੇ ਨਾ ਬਣਿਆ ਕਰੋ, ਤੁਸੀਂ ਵੀ ਥੋੜ੍ਹਾ ਥੋੜ੍ਹਾ ਚਾਰ ਜੇ ਚੱਕਵੇਂ ਜਿਹੇ ਗੀਤ ਗਾਓ ਤੇ ਕੋਠੀਆਂ ਕਾਰਾਂ ਤੁਹਾਡੇ ਅੱਗੇ ਪਿੱਛੇ ਹੋ ਜਾਣਗੀਆਂ।
ਹਾਂ। ਜਦ ਤੁਸੀਂ ਚਮਕੀਲੇ ਨੂੰ ਕਹਿੰਦੇ ਸੀ ਕਿ ਨਾ ਲਿਖਿਆ ਕਰਿਓ ਜੀ, ਤਾਂ ਚਮਕੀਲੇ ਦਾ ਜਵਾਬ ਕੀ ਹੁੰਦਾ ਸੀ ਅੱਗੋਂ ਦੀ?
ਮੈਨੂੰ ਕਹਿੰਦਾ ਸੀ, ਬਾਈ ਜੀ ਤੁਸੀਂ ਬਹੁਤੇ ਸਿਆਣੇ ਨਾ ਬਣਿਆ ਕਰੋ, ਤੁਸੀਂ ਵੀ ਥੋੜ੍ਹਾ ਥੋੜ੍ਹਾ ਚਾਰ ਜੇ ਚੱਕਵੇਂ ਜਿਹੇ ਗੀਤ ਗਾਓ ਤੇ ਕੋਠੀਆਂ ਕਾਰਾਂ ਤੁਹਾਡੇ ਅੱਗੇ ਪਿੱਛੇ ਹੋ ਜਾਣਗੀਆਂ।
ਹਾਂ।
ਪਰ ਮੈਂ ਬੜਾ ਸਾਊ ਸੁਭਾਅ ਦਾ ਆਦਮੀ ਹਾਂ। ਪਹਿਲੇ ਦਿਨੋਂ ਮੇਰੀ ਗਾਇਕੀ ਵੀ ਹੈ, ਚਲੋ ਅਸੀਂ ਦੁੱਧ ਧੋਤੇ ਤਾਂ ਸਾਰੇ ਨਹੀਂ ਹੈਗੇ ਪੰਜਾਬੀ ਗਾਇਕੀ ਦੇ ਵਿੱਚ, ਦੁਗਾਣੇ ਦੇ ਵਿੱਚ ਕੁਛ ਨਾ ਕੁਛ ਲਿਖਣਾ ਕਰਨਾ ਪੈਂਦਾ, ਪਰ ਸ਼ਬਦਾਵਲੀ ਹੈ ਜਿਹੜੀ ਉਹਨੂੰ ਲਪੇਟ ਕੇ ਬੋਚ ਕੇ ਗੱਲ ਕਰਦਾ ਮੈਂ।
ਹੂੰ।
ਔਰ ਮੈਂ ਰਿਸ਼ਤੇ ਨਾਤਿਆਂ ਨੂੰ ਮੈਂ ਜ਼ਿਆਦਾ ਉਭਾਰਿਆ ਪੰਜਾਬੀ ਲੋਕ ਗਾਇਕੀ ਦੇ ਵਿੱਚ, ਸਾਡੀ ਸੱਭਿਅਤਾ ਨੂੰ, ਸਾਡੇ ਪਰਿਵਾਰਾਂ 'ਚ ਵਿਚਰਦੀਆਂ ਘਟਨਾਵਾਂ ਨੂੰ ਮੁੱਖ ਰੱਖ ਕੇ ਹਾਸਾ ਠੱਠਾ, ਦੁੱਖ ਦਰਦ, ਵਿਛੋੜਾ, ਗਮ, ਵਿਆਹ, ਸਭ ਮਤਲਬ ਮੋਸਟਲੀ ਮੈਂ ਮੇਰੀ ਗਾਇਕੀ ਦੇ ਵਿੱਚ ਮੈਂ ਤੇ ਦਲਜੀਤ ਜੀ ਮਤਲਬ ਲੋਕ ਪੱਖੀ ਜਿਹੜਾ ਸਾਡਾ ਬਿਰਤਾਂਤ ਹੈ ਉਹਨੂੰ ਹੀ ਉਭਾਰਦੇ ਹਾਂ।
ਹੂੰ। ਹੂੰ।
ਤੇ ਮੈਂ ਥੋੜ੍ਹਾ ਤੇਜ਼ੀ ਮੈਂ ਘੱਟ ਵਰਤੀ, ਮੈਨੂੰ ਕਹਿੰਦੇ ਸੀ ਵੀ ਤੁਸੀਂ ਚੱਕ ਦਿਆ ਕਰੋ ਫੱਟੇ, ਤੁਸੀਂ ਘਬਰਾਇਆ ਨਾ ਕਰੋ। ਈਵਨ ਕਿ ਤੁਹਾਨੂੰ ਮੈਂ ਦੱਸਦਾ ਵੀ ਮਰਨ ਜਿਸ ਦਿਨ ਉਹ ਮਰਦੇ ਹੈ, ਉਸ ਰਾਤ ਨੂੰ, ਪਹਿਲੀ ਰਾਤ, ਉਹ ਰਾਤ ਦੇ 1:30 ਵਜੇ ਤੱਕ ਮੇਰੇ ਘਰ ਰਹੇ, ਮੇਰੇ ਕੋਲ ਆਏ, ਕਿਉਂਕਿ ਭੈਣਾਂ ਅਮਰਜੋਤ ਉਹਨਾਂ ਨੇ ਫਿਰ ਅਖਾੜੇ ਸ਼ੁਰੂ ਕਰਤੇ ਸੀਗੇ ਤੇ ਉਹ thanks ਕਰਨ ਵਾਸਤੇ ਆਏ ਵੀ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ। ਹੂੰ। ਅੱਛਾ।
ਰਾਤ ਦੇ 1:30 ਵਜੇ ਤੱਕ ਅਸੀਂ ਇਕੱਠੇ ਰਹੇ।
ਹੂੰ।
ਮੇਰਾ ਸਵੇਰੇ ਪ੍ਰੋਗਰਾਮ ਸੀਗਾ, ਤੁਸੀਂ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ XCM ਦਾ ਨਾਮ ਸੁਣਿਆ ਹੋਣਾ, ਉਹਨਾਂ ਦਾ ਪਿੰਡ ਹੈਗਾ ਧੌਲਾ, ਬਰਨਾਲੇ ਤੋਂ ਮਾਨਸਾ ਰੋਡ 'ਤੇ।
ਹੂੰ।
ਉੱਧਰ ਮੇਰਾ ਉੱਥੇ ਪ੍ਰੋਗਰਾਮ ਸੀਗਾ ਤੇ ਇਹਨਾਂ ਦਾ ਇੱਥੇ ਮੈਸਮਪੁਰ ਸੀਗਾ ਜਿੱਥੇ ਇਹਨਾਂ ਦਾ ਕਤਲ ਹੁੰਦਾ।
ਅੱਛਾ। ਹੂੰ।
ਉਸ ਰਾਤ ਨੂੰ ਵੀ ਅਸੀਂ 1:30 ਵਜੇ ਤੱਕ ਇਕੱਠੇ ਰਹੇ ਹਾਂ।
ਤੇ ਜਿਸ ਦਿਨ ਤੁਹਾਡੇ ਨਾਲ ਸੀ ਆਖਰੀ ਰਾਤ, ਤਾਂ ਉਸ ਦਿਨ ਕਹਿੰਦੇ ਸੀ ਕਿ ਚਮਕੀਲੇ ਨੇ ਸ਼ਰਾਬ ਵੀ ਪੀਤੀ ਸੀ।
ਨਹੀਂ, ਸ਼ਰਾਬ ਤਾਂ ਤਕਰੀਬਨ ਪੀ ਲੈਂਦੇ ਸੀ ਉਹ, ਕੋਈ ਇਹਦੇ ਵਿੱਚ ਤਾਂ ਕੋਈ ਗੱਲ ਨਹੀਂ, ਸ਼ਰਾਬ ਤਾਂ ਤਕਰੀਬਨ ਸਾਰੇ ਕਲਾਕਾਰ ਪੀ ਲੈਂਦੇ ਆ।
ਹੂੰ। ਹੂੰ।
ਤੇ ਮੈਂ ਸ਼ਰਾਬ ਪੀਤੀ ਉੱਦਣ ਘਰ ਬੈਠ ਕੇ, ਨਾਲ ਉਹਨਾਂ ਦੇ ਉਹ ਮਜੀਸ਼ੀਅਨ ਵੀ ਸੀਗੇ ਦੋ, ਉਹਨਾਂ ਦੀ ਜਿਹੜੇ ਦੋ ਤਾਂ ਉਹਨਾਂ ਦੇ ਨਾਲ ਹੀ ਡੈਥ ਹੋ ਗਈ, ਹਰਜੀਤ ਗਿੱਲ ਤੇ ਬਲਦੇਵ ਦੇਬੂ।
ਹੂੰ।
ਦੇਬੂ ਤਾਂ ਨਹੀਂ ਸੀ ਨਾਲ, ਹਰਜੀਤ ਗਿੱਲ ਉਦਣ ਨਾਲ ਸੀਗਾ, ਉਹਨਾਂ ਦੀ ਵੀ ਸਵੇਰੇ ਨਾਲ ਹੀ ਡੈਥ ਹੋ ਗਈ। ਉਹ ਹਾਰਮੋਨੀਅਮ ਪਲੇ ਕਰਦਾ ਸੀ ਤੇ ਕੋ ਸਿੰਗਰ ਸੀਗਾ ਉਹਨਾਂ ਦੇ ਨਾਲ। ਬਿਲਕੁਲ ਪੀਤੀ ਹੈ, ਡਰਿੰਕ ਕੀਤੀ ਹੈ, ਕੋਈ ਗੱਲ ਨਹੀਂ, ਡਰਿੰਕ ਅਮੂਮਨ ਕਰ ਲੈਂਦਾ ਸੀ ਉਹ, ਕੋਈ ਏਡੀ ਗੱਲ ਨਹੀਂ।
ਹੂੰ। ਹੂੰ। ਤੇ ਧਮਕੀਆਂ ਆਉਂਦੀਆਂ ਸੀ ਚਮਕੀਲੇ ਨੂੰ, ਤੁਹਾਨੂੰ ਪਤਾ ਸੀ ਕਿ ਜਦੋਂ ਚਮਕੀਲੇ ਨੂੰ ਪੱਤਰ ਆਉਂਦੇ ਸੀ ਜਾਂ ਕਈ ਫੇਕ ਲੈਟਰਸ ਵੀ ਆਈਆਂ ਸੀਗੀਆਂ ਪੈਸੇ ਵਾਲੀ, ਤਾਂ ਤੁਹਾਨੂੰ ਦੱਸਦਾ ਹੁੰਦਾ ਸੀ, ਕੀ ਕਹਿੰਦਾ ਸੀ ਉਸ ਟਾਈਮ ਤੇ ਚਮਕੀਲਾ?
ਇਹ ਤਾਂ ਦੇਖੋ ਸਾਰਿਆਂ ਨੂੰ ਪਤਾ ਹੈ, ਗੱਲ ਤਾਂ ਅਮੂਮਨ ਉਹ ਕਰਦੇ ਰਹਿੰਦੇ ਸੀਗੇ ਵੀ ਇੱਦਾਂ ਗੱਲ ਕਰਕੇ ਧਮਕੀਆਂ ਮਿਲਦੀਆਂ ਰਹਿੰਦੀਆਂ, ਪਰ ਇਹ ਵੀ ਗੱਲ ਸੁਣਨ ਦੇ ਵਿੱਚ ਆਈ ਹੈ ਵੀ ਸ਼ਾਇਦ ਉਹਨਾਂ ਨੇ ਕੋਈ ਮੁਲਾਕਾਤ ਵੀ ਕੀਤੀ ਖਾੜਕੂਆਂ ਨਾਲ ਉਹਨਾਂ ਦਿਨਾਂ ਦੇ ਵਿੱਚ ਵੀ, ਸ਼ਾਇਦ ਆਪਣਾ ਪੱਖ ਪੇਸ਼ ਕਰਕੇ ਉਹਨਾਂ ਨੇ ਉਹਨਾਂ ਦਿਨਾਂ 'ਚ ਫਿਰ ਧਾਰਮਿਕ ਗੀਤ ਵੀ ਉਹਨਾਂ ਨੇ ਗਾਏ, ਰਿਕਾਰਡ ਕਰਾਏ।
ਹੂੰ। ਹੂੰ। ਹੂੰ।
ਔਰ ਇਹ ਵੀ ਬਾ ਕਮਾਲ ਗੱਲ ਹੈ ਵੀ ਦੁਗਾਣਾ ਗਾਇਕੀ ਨਾਲੋਂ ਵੱਧ ਮਕਬੂਲ ਹੋਏ ਉਹਨਾਂ ਦੇ ਗਾਏ ਹੋਏ ਧਾਰਮਿਕ ਗੀਤ, ਜਿਵੇਂ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਜਾਂ ਸਵਰਗਵਾਸੀ ਸਨਮੁਖ ਸਿੰਘ ਆਜ਼ਾਦ ਦਾ ਲਿਖਿਆ ਗੀਤ ਤਲਵਾਰ ਮੈਂ ਕਲਗੀਧਰ ਦੀ ਹਾਂ, ਵਿਸ਼ਵ 'ਚ ਕੋਈ ਤੋੜ ਹੀ ਨਹੀਂ ਹੈ।
ਧਾਰਮਿਕ। ਹੂੰ। ਹੂੰ। ਹੂੰ।
ਜਿੱਥੋਂ ਤੱਕ ਮੈਂ ਸਮਝਦਾ ਜਾਂ ਮੈਂ ਕਹਿਣਾ ਚਾਹੁੰਦਾ, ਜੇ ਉਹ ਗੱਲ ਮੰਨਦੇ ਹੁੰਦੇ ਉਹਨਾਂ ਦਿਨਾਂ 'ਚ ਵੀ ਜੇ ਕਿਤੇ ਧਾਰਮਿਕ ਗਾਇਕੀ ਵੀ ਉਹ ਸਾਲ ਦੋ ਸਾਲ ਗਾਉਂਦੇ ਰਹਿੰਦੇ, ਉਹ ਤਾਂ ਭਾਵੇਂ ਕੁਝ ਵੀ ਰਿਕਾਰਡ ਕਰਾਉਂਦੇ, ਮਕਬੂਲ ਸੀਗਾ ਲੋਕਾਂ 'ਚ, ਪ੍ਰਵਾਨਿਤ ਇੱਕ ਸ਼ਖਸੀਅਤ ਸੀਗੀ, ਤੇ ਧਾਰਮਿਕ ਗੀਤ ਵੀ ਗਾਉਂਦੇ ਰਹਿੰਦੇ ਤਾਂ ਮੇਰਾ ਖਿਆਲ ਹੈ ਵੀ ਉਹਨਾਂ ਦੀ ਗਾਇਕੀ ਨੂੰ ਕੋਈ ਖਤਰਾ ਨਹੀਂ ਸੀਗਾ।
ਹੂੰ।
ਪਰ ਪਤਾ ਨਹੀਂ ਕਿਉਂ ਫੇਰ ਵੀ ਉਹ ਐਡਾ ਵੱਡਾ ਲੈਵਲ ਲੱਗਾ ਵੀ ਧਾਰਮਿਕ ਗਾਉਂਦੇ, ਬਹੁਤ ਵਧੀਆ ਗਾਉਂਦੇ, ਚੱਲੇ ਵੀ ਬਹੁਤ, ਫਿਰ ਕਿਉਂ ਦੁਬਾਰਾ ਫੇਰ ਉਹਨਾਂ ਦਿਨਾਂ 'ਚ
ਹੂੰ। ਦੁਬਾਰਾ ਕਿਉਂ ਗਾਣ ਲੱਗ ਗਏ ਸੀ ਫਿਰ ਉਹ, ਜੇ ਉਹਨਾਂ ਨੇ ਧਾਰਮਿਕ ਗੀਤ ਸ਼ੁਰੂ ਕਰ ਹੂੰ।
ਨਹੀਂ ਗਾਉਂਦੇ ਤਾਂ ਸਹੀ ਹੀ ਗਾ ਤਾਂ ਰਹੇ ਹੀ ਸੀਗੇ, ਵੀ ਰਿਕਾਰਡਿੰਗ ਤੋਂ ਕੁਝ ਦਿਨ ਪਾਸਾ ਵੱਟ ਜਾਣਾ ਚਾਹੀਦਾ ਸੀ, ਮੈਂ ਇਹ ਸੋਚਦਾ ਹੈ ਨਾ।
ਹੂੰ। ਹੂੰ।